ਵਿਆਹੇ ਲੋਕਾਂ ਲਈ ਸਭ ਤੋਂ ਵਧੀਆ ਹੈ ਡਾਕਘਰ ਦੀ ਇਹ ਸਕੀਮ, ਹਰ ਮਹੀਨੇ ਹੋਵੇਗੀ ਕਮਾਈ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੇਕਰ ਤੁਸੀਂ ਹਾਲ ਹੀ ਵਿੱਚ ਵਿਆਹ ਕਰਵਾਇਆ ਹੈ ਅਤੇ ਭਵਿੱਖ ਲਈ ਆਮਦਨ ਦਾ ਇੱਕ ਸੁਰੱਖਿਅਤ ਅਤੇ ਸਥਿਰ ਸਰੋਤ ਚਾਹੁੰਦੇ ਹੋ, ਤਾਂ ਡਾਕਘਰ ਮਾਸਿਕ ਆਮਦਨ ਸਕੀਮ ਇੱਕ ਵਧੀਆ ਵਿਕਲਪ ਸਾਬਿਤ ਹੋ ਸਕਦੀ ਹੈ। ਇਹ ਇੱਕ ਸਰਕਾਰ ਸਮਰਥਿਤ ਸਕੀਮ ਹੈ, ਜਿਸ ਵਿੱਚ ਨਿਵੇਸ਼ ਤੇ ਹਰ ਮਹੀਨੇ ਸਥਿਰ ਵਿਆਜ ਮਿਲਦਾ ਹੈ ਅਤੇ ਜੋਖਮ ਬਹੁਤ ਹੀ ਘੱਟ ਹੁੰਦਾ ਹੈ। ਸਾਂਝੇ ਖਾਤੇ ਨਾਲ ਵਧਦੀ ਹੈ ਨਿਵੇਸ਼ ਸੀਮਾ। ਇਸ ਡਾਕਘਰ ਸਕੀਮ ਦੀ ਇਹ ਵਿਸ਼ੇਸ਼ਤਾ ਹੈ ਕਿ ਇਸ ਵਿੱਚ ਇੱਕ ਸਾਂਝਾ ਖਾਤਾ ਖੋਲ੍ਹਿਆ ਜਾ ਸਕਦਾ ਹੈ, ਜਿਸ ਵਿੱਚ ਪਤੀ ਪਤਨੀ ਦੋਵਾਂ ਦਾ ਬਰਾਬਰ ਹਿੱਸਾ ਹੁੰਦਾ ਹੈ। ਇੱਕ ਖਾਤੇ ਵਿੱਚ ਨਿਵੇਸ਼ ਸੀਮਾ ਨੌਂ ਲੱਖ ਰੁਪਏ ਹੈ, ਜਦੋਂ ਕਿ ਸਾਂਝੇ ਖਾਤੇ ਵਿੱਚ ਇਹ ਸੀਮਾ ਪੰਦਰਾਂ ਲੱਖ ਰੁਪਏ ਤੱਕ ਵੱਧ ਜਾਂਦੀ ਹੈ। ਜੇਕਰ ਤੁਸੀਂ ਹੋਰ ਵਿਆਜ ਕਮਾਉਣਾ ਚਾਹੁੰਦੇ ਹੋ, ਤਾਂ ਸਾਂਝਾ ਖਾਤਾ ਖੋਲ੍ਹਣਾ ਬਿਹਤਰ ਹੋਵੇਗਾ। ਹਰ ਮਹੀਨੇ ਹੋਵੇਗੀ ਸਥਿਰ ਆਮਦਨ। ਤੁਹਾਨੂੰ ਕਿੰਨਾ ਵਿਆਜ ਮਿਲੇਗਾ? ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ P O M I S ਤੇ ਸੱਤ ਪੁਆਇੰਟ ਚਾਰ ਪ੍ਰਤੀਸ਼ਤ ਸਾਲਾਨਾ ਵਿਆਜ ਸਾਲਾਨਾ ਵਿਆਜ ਮਿਲ ਰਿਹਾ ਹੈ, ਜੋ ਹਰ ਮਹੀਨੇ ਖਾਤੇ ਵਿੱਚ ਜਮ੍ਹਾਂ ਹੁੰਦਾ ਹੈ। ਉਦਾਹਰਣ ਵਜੋਂ, ਜੇਕਰ ਕੋਈ ਨਵਾਂ ਵਿਆਹਿਆ ਜੋੜਾ ਇੱਕ ਸਾਂਝਾ ਖਾਤਾ ਖੋਲ੍ਹਦਾ ਹੈ ਅਤੇ ਬਾਰਾਂ ਲੱਖ ਰੁਪਏ ਦਾ ਨਿਵੇਸ਼ ਕਰਦਾ ਹੈ, ਤਾਂ ਉਸ ਨੂੰ ਅਠਾਸੀ ਹਜ਼ਾਰ ਅੱਠ ਸੌ ਦਾ ਸਾਲਾਨਾ ਵਿਆਜ ਮਿਲੇਗਾ। ਇਸ ਦਾ ਮਤਲਬ ਹੈ ਕਿ ਹਰ ਮਹੀਨੇ ਲਗਭਗ ਚੁਹੱਤਰ ਸੌ ਦੀ ਗਰੰਟੀਸ਼ੁਦਾ ਆਮਦਨ ਹੋਵੇਗੀ। ਇਸ ਯੋਜਨਾ ਵਿੱਚ ਦੋ ਜਾਂ ਤਿੰਨ ਲੋਕ ਇਕੱਠੇ ਇੱਕ ਸਾਂਝਾ ਖਾਤਾ ਖੋਲ੍ਹ ਸਕਦੇ ਹਨ ਅਤੇ ਵਿਆਜ ਨੂੰ ਸਾਰੇ ਖਾਤਾ ਧਾਰਕਾਂ ਵਿੱਚ ਬਰਾਬਰ ਵੰਡਿਆ ਜਾਂਦਾ ਹੈ। ਨਾਲ ਹੀ ਜੇਕਰ ਲੋੜ ਹੋਵੇ ਤਾਂ ਸੰਯੁਕਤ ਖਾਤੇ ਨੂੰ ਇੱਕ ਸਿੰਗਲ ਅਤੇ ਇੱਕ ਖਾਤੇ ਨੂੰ ਇੱਕ ਸੰਯੁਕਤ ਖਾਤੇ ਵਿੱਚ ਬਦਲਿਆ ਜਾ ਸਕਦਾ ਹੈ, ਪਰ ਇਸ ਦੇ ਲਈ ਸਾਰੇ ਖਾਤਾ ਧਾਰਕਾਂ ਦੀ ਸਾਂਝੀ ਸਹਿਮਤੀ ਜ਼ਰੂਰੀ। ਪਰਿਪੱਕਤਾ ਅਤੇ ਪ੍ਰੀ ਪ੍ਰੀਮੈਚੁਰ ਬੰਦ ਕਰਨ ਦੀ ਸਹੂਲਤ। P O M I S ਦੀ ਪਰਿਪੱਕਤਾ ਮਿਆਦ ਪੰਜ ਸਾਲ ਹੈ। ਇਸ ਮਿਆਦ ਦੇ ਬਾਅਦ ਖਾਤਾ ਬੰਦ ਕੀਤਾ ਜਾ ਸਕਦਾ ਹੈ ਅਤੇ ਪੂਰਾ ਮੂਲਧਨ ਵਾਪਿਸ ਕਰ ਦਿੱਤਾ ਜਾਂਦਾ ਹੈ। ਜੇਕਰ ਇਸ ਤੋਂ ਪਹਿਲਾਂ ਖਾਤਾ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਜੁਰਮਾਨਾ ਭਰਨਾ ਪੈ ਸਕਦਾ ਹੈ। ਜੇਕਰ ਇੱਕ ਸਾਲ ਤੋਂ ਤਿੰਨ ਸਾਲ ਦੇ ਵਿਚਕਾਰ ਬੰਦ ਕੀਤਾ ਜਾਂਦਾ ਹੈ, ਤਾਂ ਮੂਲਧਨ ਤੋਂ ਦੋ ਪ੍ਰਤੀਸ਼ਤ ਜੁਰਮਾਨਾ ਕੱਟਿਆ ਜਾਂਦਾ ਹੈ ਅਤੇ ਜੇਕਰ ਤਿੰਨ ਤੋਂ ਪੰਜ ਸਾਲਾਂ ਦੇ ਵਿਚਕਾਰ ਖਾਤਾ ਬੰਦ ਕੀਤਾ ਜਾਂਦਾ ਹੈ, ਤਾਂ ਮੂਲਧਨ ਤੋਂ ਇੱਕ ਪ੍ਰਤੀਸ਼ਤ ਜੁਰਮਾਨਾ ਕੱਟਿਆ ਜਾਂਦਾ ਹੈ। ਜੇਕਰ ਕਿਸੇ ਨਿਵੇਸ਼ਕ ਨੇ P O M I S ਵਿੱਚ ਬਾਰਾਂ ਲੱਖ ਰੁਪਏ ਦਾ ਨਿਵੇਸ਼ ਕੀਤਾ ਹੈ ਅਤੇ ਇੱਕ ਸਾਲ ਬਾਅਦ ਖਾਤਾ ਬੰਦ ਕਰ ਦਿੰਦਾ ਹੈ, ਤਾਂ ਇੱਕ ਤੋਂ ਤਿੰਨ ਸਾਲ ਦੇ ਵਿਚਕਾਰ ਬੰਦ ਕਰਨ ਤੇ ਦੋ ਪ੍ਰਤੀਸ਼ਤ ਜੁਰਮਾਨਾ ਦੇਣਾ ਪਵੇਗਾ, ਯਾਨੀ ਚੌਵੀ ਹਜ਼ਾਰ ਕੱਟੇ ਜਾਣਗੇ ਅਤੇ ਕੁੱਲ ਗਿਆਰਾਂ ਲੱਖ ਛਿਹੱਤਰ ਹਜ਼ਾਰ ਰੁਪਏ ਵਾਪਸ ਕੀਤੇ ਜਾਣਗੇ। ਦੂਜੇ ਪਾਸੇ ਖਾਤਾ ਤਿੰਨ ਤੋਂ ਪੰਜ ਸਾਲਾਂ ਦੇ ਵਿਚਕਾਰ ਜੇ ਬੰਦ ਕੀਤਾ ਜਾਂਦਾ ਹੈ, ਤਾਂ ਜੁਰਮਾਨਾ ਇੱਕ ਪ੍ਰਤੀਸ਼ਤ ਯਾਨੀ ਬਾਰਾਂ ਹਜ਼ਾਰ ਰੁਪਏ ਹੋਵੇਗਾ ਅਤੇ ਨਿਵੇਸ਼ਕ ਨੂੰ ਗਿਆਰਾਂ ਲੱਖ ਅਠਾਸੀ ਹਜ਼ਾਰ ਰੁਪਏ ਮਿਲਣਗੇ। ਇਹ ਖਾਤਾ ਇੱਕ ਸਾਲ ਤੋਂ ਪਹਿਲਾਂ ਬੰਦ ਨਹੀਂ ਕੀਤਾ ਜਾ ਸਕਦਾ। ਨਾਬਾਲਗ ਅਤੇ ਸੀਨੀਅਰ ਨਾਗਰਿਕ ਵੀ ਪ੍ਰਾਪਤ ਕਰ ਸਕਦੇ ਹਨ ਲਾਭ। ਇਸ ਯੋਜਨਾ ਦੇ ਤਹਿਤ ਨਾਬਾਲਗਾਂ ਦੇ ਨਾਮ ਤੇ ਵੀ ਖਾਤਾ ਖੋਲ੍ਹਿਆ ਜਾ ਸਕਦਾ ਹੈ, ਜਿਨ੍ਹਾਂ ਦੀ ਨਿਵੇਸ਼ ਸੀਮਾ ਉਹਨਾਂ ਦੇ ਸਰਪ੍ਰਸਤਾਂ ਦੀ ਸੀਮਾ ਤੋਂ ਵੱਖਰੀ ਮੰਨੀ ਜਾਂਦੀ ਹੈ। ਇਸ ਨਾਲ ਬੱਚਿਆਂ ਲਈ ਇੱਕ ਸੁਰੱਖਿਅਤ ਭਵਿੱਖ ਦੀ ਯੋਜਨਾ ਵੀ ਬਣਾਈ ਜਾ ਸਕਦੀ ਹੈ, ਕਿਉਂਕਿ ਇਹ ਯੋਜਨਾ ਸਰਕਾਰ ਦੁਆਰਾ ਸਮਰਥਿਤ ਹੈ। ਇਸ ਲਈ ਜੋਖਮ ਲਗਭਗ ਨਾ ਮਾਤਰ ਹੈ। ਇਸ ਦਾ ਮਤਲਬ ਹੈ ਕਿ ਨਾ ਸਿਰਫ ਤੁਹਾਡਾ ਮੂਲਧਨ ਸੁਰੱਖਿਅਤ ਹੋਵੇਗਾ, ਬਲਕਿ ਤੁਹਾਨੂੰ ਸਥਿਰ ਵਿਆਜ ਰਾਹੀਂ ਨਿਯਮਿਤ ਆਮਦਨ ਵੀ ਮਿਲੇਗੀ। ਮਹੀਨਾਵਾਰ ਵਿਆਜ E C S ਰਾਹੀਂ ਜਾਂ ਡਾਕ ਘਰ ਬਚਤ ਖਾਤੇ ਵਿੱਚ ਆਪਣੇ ਆਪ ਜਮ੍ਹਾਂ ਹੋ ਸਕਦਾ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਜੇ ਤੁਸੀਂ ਵੀ ਡਾਕ ਘਰ ਦੀ ਇਸ ਸਕੀਮ ਵਿੱਚ ਪੈਸੇ ਲਗਾਉਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।